ਸਤਿ ਸ੍ਰੀ ਅਕਾਲ ਦੋਸਤੋ, ਹੋਰ ਠੀਕ ਹੋ ਭਰਾ ਮੇਰੇ? ਮੇਰੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ, ਫੋਲੋ ਤੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਤੁਹਾਨੂੰ ਮੈਸਾਂ ਦੀਆਂ ਵੀਡੀਓਆਂ ਮੇਰੇ ਚੈਨਲ ਤੇ ਹਰ ਵੇਲੇ ਮਿਲਿਆ ਕਰਨਗੀਆਂ। ਦੋਸਤੋ, ਆਪਾਂ ਮੱਝ ਲਿਆਂਦੀ ਆ ਆਹ ਇਹ ਸੇਲ ਖਾਤਰ, ਤੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀ ਹੈ, ਆਪਣੇ ਨਾਲ ਕਨੈਕਟ ਕਰ ਸਕਦਾ ਹੈ। ਮੈਂਹ ਬਹੁਤ ਚੰਗੀ ਹੈ, ਪੰਜ ਦਿਨ ਪਏ ਹੈ ਸੂਣ ਦੇ ਮੱਝ ਦੇ। ਬਹੁਤ ਚੰਗੀ ਮੱਝ ਹੈ, ਪੰਜ ਦਿਨ ਪਏ ਹੈ ਸੂਣ ਦੇ। ਕੁੰਡੀ, ਤੀਜੇ ਸੂਏ ਮੱਝ ਨੇ ਸੂਣਾ ਹੈ। ਤੀਜੇ ਸੂਏ ਸੂਣਾ ਮੱਝ ਨੇ, ਕੁੰਡੀ ਮੱਝ ਹੈ, ਬਹੁਤ ਚੰਗੀ ਮੱਝ ਹੈ। ਥਣ ਥੁਣ ਬਹੁਤ ਚੰਗਾ ਲੱਗਿਆ ਭਰਾ ਮੇਰੇ। ਕਿਸੇ ਮੇਰੇ ਵੀਰ ਨੂੰ ਚਾਹੀਦੀ ਹੈ ਤੇ ਆਪਣੇ ਨਾਲ ਕਨੈਕਟ ਨੰਬਰ ਕਰ ਸਕਦਾ ਹੈ। ਸੇਵਾ ਲੂਵਾ ਬਹੁਤ ਚੰਗਾ ਮੱਝ ਦਾ, ਢਿੱਲ ਬਹੁਤ ਪਈ ਹੈ। ਹਾਂ, ਮੈਂ ਕਨੈਕਟ ਕਰਦਾ ਨੜਿੰਨਵੇਂ ਇੱਕ ਸੌ ਪੰਤਾਲੀ ਛਿਆਨਵੇਂ ਪੰਜ ਤਿਰਾਨਵੇਂ, ਇਹ ਆਪਣਾ ਕਨੈਕਟ ਨੰਬਰ ਹੈ ਤੇ ਕਰ ਸਕਦਾ ਹੈ। ਤੇ ਇਸਮੇਂ ਮੇਰੇ ਭਰਾ ਨੂੰ ਚਾਹੀਦੀ ਹੈ ਮੱਝ, ਆਪਾਂ ਤੋਂ ਲੈ ਸਕਦਾ ਭਰਾ ਮੇਰੇ। ਬਹੁਤ ਚੰਗੀ ਮੱਝ ਹੈ, ਤੀਜੇ ਸੂਏ ਸੂਣਾ ਮੱਝ ਨੇ, ਬਹੁਤ ਚੰਗੀ ਮੱਝ ਹੈ, ਚੰਗੀ ਕਿੰਨੀ ਕਹਿ ਦੇ, ਇਹ ਤਾਂ ਲੇਵੇ ਲੂਵੇ ਦੀ ਬੰਬ ਕੱਢ ਦੂੰ ਮੱਝ। ਠੀਕ ਹੈ ਭਰਾ ਮੇਰੇ, ਧੰਨਵਾਦ, thank you. ਸਤਿ ਸ੍ਰੀ ਅਕਾਲ ਦੋਸਤੋ, ਹੋਰ ਠੀਕ ਹੋ ਭਰਾ ਮੇਰੇ? ਮੇਰੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ, ਫੋਲੋ ਤੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਤੁਹਾਨੂੰ ਮੈਸਾਂ ਦੀਆਂ ਵੀਡੀਓਆਂ ਮੇਰੇ ਚੈਨਲ ਤੇ ਹਰ ਵੇਲੇ ਮਿਲਿਆ ਕਰਨਗੀਆਂ। ਦੋਸਤੋ, ਆਪਾਂ ਮੱਝ ਲਿਆਂਦੀ ਆ ਆਹ ਇਹ ਸੇਲ ਖਾਤਰ, ਤੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀ ਹੈ, ਆਪਣੇ ਨਾਲ ਕਨੈਕਟ ਕਰ ਸਕਦਾ ਹੈ। ਮੈਂਹ ਬਹੁਤ ਚੰਗੀ ਹੈ, ਪੰਜ ਦਿਨ ਪਏ ਹੈ ਸੂਣ ਦੇ ਮੱਝ ਦੇ। ਬਹੁਤ ਚੰਗੀ ਮੱਝ ਹੈ, ਪੰਜ ਦਿਨ ਪਏ ਹੈ ਸੂਣ ਦੇ। ਕੁੰਡੀ, ਤੀਜੇ ਸੂਏ ਮੱਝ ਨੇ ਸੂਣਾ ਹੈ। ਤੀਜੇ ਸੂਏ ਸੂਣਾ ਮੱਝ ਨੇ, ਕੁੰਡੀ ਮੱਝ ਹੈ, ਬਹੁਤ ਚੰਗੀ ਮੱਝ ਹੈ। ਥਣ ਥੁਣ ਬਹੁਤ ਚੰਗਾ ਲੱਗਿਆ ਭਰਾ ਮੇਰੇ। ਕਿਸੇ ਮੇਰੇ ਵੀਰ ਨੂੰ ਚਾਹੀਦੀ ਹੈ ਤੇ ਆਪਣੇ ਨਾਲ ਕਨੈਕਟ ਨੰਬਰ ਕਰ ਸਕਦਾ ਹੈ। ਸੇਵਾ ਲੂਵਾ ਬਹੁਤ ਚੰਗਾ ਮੱਝ ਦਾ, ਢਿੱਲ ਬਹੁਤ ਪਈ ਹੈ। ਹਾਂ, ਮੈਂ ਕਨੈਕਟ ਕਰਦਾ ਨੜਿੰਨਵੇਂ ਇੱਕ ਸੌ ਪੰਤਾਲੀ ਛਿਆਨਵੇਂ ਪੰਜ ਤਿਰਾਨਵੇਂ, ਇਹ ਆਪਣਾ ਕਨੈਕਟ ਨੰਬਰ ਹੈ ਤੇ ਕਰ ਸਕਦਾ ਹੈ। ਤੇ ਇਸਮੇਂ ਮੇਰੇ ਭਰਾ ਨੂੰ ਚਾਹੀਦੀ ਹੈ ਮੱਝ, ਆਪਾਂ ਤੋਂ ਲੈ ਸਕਦਾ ਭਰਾ ਮੇਰੇ। ਬਹੁਤ ਚੰਗੀ ਮੱਝ ਹੈ, ਤੀਜੇ ਸੂਏ ਸੂਣਾ ਮੱਝ ਨੇ, ਬਹੁਤ ਚੰਗੀ ਮੱਝ ਹੈ, ਚੰਗੀ ਕਿੰਨੀ ਕਹਿ ਦੇ, ਇਹ ਤਾਂ ਲੇਵੇ ਲੂਵੇ ਦੀ ਬੰਬ ਕੱਢ ਦੂੰ ਮੱਝ। ਠੀਕ ਹੈ ਭਰਾ ਮੇਰੇ, ਧੰਨਵਾਦ, thank you.